ਲੋ ਜੀ ਮਗੀ ਸਾਹਿਬ ਆ ਨਾਂ ਲਿਖੇ ਗਏ ਆ ਜ ਮੰਜਾਂ ਬਿਸਤਰਿਆਂ ਤੇ ਲੋ ਜੀ ਬਿਸਮਿਲ੍ਲਾ ਕਰਕੇ ਹੁਣ ਸੇਟੋ ਟਰਾਲੀਆਂ ਤੇ ਆ ਮੰਜਾ ਚਕੋ ਆ ਫੱਜੀ ਕਹਿੰਦਾ ਵਿਆਹ ਗਾਦਾ ਜੇ ਮੰਜੇ ਬਿਸਤਰੇ ਇਕੱਠੇ ਨਾ ਕੀਤੇ ਹੈ ਉਹ ਵੀ ਕਹਿੰਦੀ ਸਹੀ ਗੱਲ ਆ ਸੜ ਜਾਓ ਧੁੱਪ ਚ ਪਰ ਆਪਦਿਆਂ ਕੋ ਕਦੇ ਵੀ ਸਾਇਆ ਨਾ ਮੰਗੋ ਤੂੰ ਕਿਹੋ ਬਿਸਤਰੇ ਲੈਣਾ ਹੈ ਇਥੋਂ ਲੋ ਜੀ ਕੀ ਬਾਤ ਆ ਇਹ ਹੱਥ ਨਾ ਕੱਢਿਆ ਹੋਇਆ ਹੱਥ ਇਹ ਸਾਰਾ ਹੱਥ ਨਾ ਲਿਖਿਆ ਸ਼ੇਰ ਵਾਹ ਯਾਰ ਕੀ ਬਾਤ ਆ ਇਹਨਾਂ ਉੱਤੇ ਲਿਖੇ ਹੋਏ ਆ ਹਰ ਤੱਕ ਭਾਈ ਕੁਇਸ ਮਜਾ ਨਾ ਤੋੜਦੀ ਤੇਰੇ ਹੱਲੇ ਤੋਂ ਉਹਨਾਂ ਦੇ ਬੂਹੇ ਰੱਗੇ ਹੀ ਆ ਲਓ ਜੀ ਬismillah ਦੀ ਬਰਕਤ ਹੋ ਗਈ ਆ ਪੂਰਾ ਜਗਾੜ ਓਕੇ ਆ ਹੈ ਚੱਲੀਏ ਹੁਣ ਮਾਰੀਏ ਨਾਰਾ ਆਜੋ ਜੀ ਲਓ ਜੀ ਜਲੇਬੀਆਂ ਨਿਕਲ ਜਾਂਦੀਆਂ ਇਹ ਹੁਣ ਸ਼ੁਰੂ ਹੋਈਆਂ ਤੇ ਸਾਰੀ ਰਾਤ ਚੱਲਣਗੀਆਂ ਜਿਹੜਾ ਬੰਦਾ ਗਰਮ ਗਰਮ ਖਾਣਾ ਚਾਹੁੰਦਾ ਤੁਰਿਆ ਆਵੇ ਅਸਲਾਮ ਵਾਲੇ ਵਾਲੇ ਅਸਲਾਮ ਵਾਲੇ ਆਈ ਡਾਊਨ ਕਰਦੇ ਸ਼ੁਰੂ ਕਰਤਾ ਲੋ ਜੀ ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਆਮੀਦ ਕਰਦੇ ਆ ਵਧੀਆ ਹੋਵੋਗੇ ਅੱਜ ਦਾ ਵਲੌਗ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ ਆਨ ਨੂੰ ਆਖਦੇ ਅੱਜ ਦੇ ਵਲੌਗ ਦੇ ਵਿੱਚ ਤੇ ਅੱਜ ਦਾ ਵਲੌਗ ਹੋ ਗਿਆ ਵਾ ਆਪਣਾ ਸ਼ੁਰੂ ਸ਼ੁਰੂ ਹੋਇਆ ਵਾ ਸਭ ਤੋਂ ਪਹਿਲਾਂ ਜਿੱਥੋਂ ਆਪਾਂ ਡੇਲੀ ਸ਼ੁਰੂ ਕਰਦੇ ਆ ਉਸੇ ਥਾਂ ਤੋਂ ਹੀ ਸੋ ਪਹਿਲੇ ਸਭ ਤੋਂ ਤੁਹਾਨੂੰ ਅਪਡੇਟ ਦੇ ਦਵਾ ਬਹੁਤ ਹੀ ਬੋਲਣ ਤੋਂ ਜ਼ਿਆਦਾ ਕਿ ਹਲਵਾਈ ਭਾਜੀ ਆਪਣੇ ਆ ਗਏ ਆ ਸੋ ਜਲੇਬੀਆਂ ਵਾਲਾ ਜਿਹੜਾ ਇਹਨੂੰ ਕੀ ਕਹਿੰਦੇ ਵੀਰੇ ਭਲਾ ਇਹਨੂੰ ਕੀ ਕਹਿੰਦੇ ਆ ਭਲਾ ਕੀ ਕੱਢਦੇ ਪੈ ਤੁਸੀਂ ਜਲੇਬੀਆਂ ਇਹ ਬਣਾ ਰਹੇ ਭੱਠੀ ਹੁਣ ਜਲੇਬੀਆਂ ਵਾਸਤੇ ਜੀ ਜਲੇਬੀਆਂ ਵਾਸਤੇ ਭੱਠੀ ਚਾਲੂ ਕਰਤੀ ਆ ਲੈਟਾਂ ਮੈ ਲਵਾਈਆਂ ਸੀ ਅਜਗਾ ਤੇ ਮੈਂ ਕੋਈ ਟੱਪ ਕੇ ਤੁਹਾਨੂੰ ਖਾ ਦਮ ਲੈਟਾਂ ਪਾਈਥੇ ਲਵਾਈਆਂ ਸਾਰੀਆਂ ਕਿ ਚਲੋ ਵਧੀਆ ਰਵੇ ਇਹ ਕਹਿੰਦੇ ਸੀ ਵੀ ਇੱਥੇ ਪਹਿਲੇ ਕੱਢ ਲਈਏ ਮੈਂ ਕਿਹਾ ਵੀ ਯਾਰ ਨਾ ਤੁਸੀਂ ਇੱਥੇ ਇਹਨੂੰ ਲਾਓ ਤਾਂ ਕਿ ਤੁਸੀਂ ਆਰਾਮ ਸਕੂਨ ਨਾਲ ਜਲੇਬੀਆਂ ਕੱਢਦੇ ਰਹੋ ਤਾਂ ਕਿ ਫਰੰਟ ਤੋਂ ਬੰਦਾ ਖਾਂਦਾ ਰਹੇ ਤੇ ਪਿੱਛੋਂ ਵੀ ਸੋਹਣਾ ਵੇਖਣ ਨੂੰ ਸੋਹਣਾ ਲੱਗੇ ਸੋ ਇਹ ਜਿਹੜਾ ਕੰਮ ਹੋ ਗਿਆ ਵਾ ਸ਼ੁਰੂ ਸਭ ਬੱਚਾ ਪਾਰਟੀ ਸਾਰੀ ਬਾਲਾਂ ਇਕੱਠਾ ਕਰ ਲਿਆ ਤਾਂ ਵਾ ਓਏ ਤੁਸੀਂ ਫੇਰ ਬਾਲਾਂ ਨਾਲ ਚੱਲੇ ਆਂ ਓ ਵੇ ਇੱਕ ਇੱਕ ਮੁੱਢੀ ਓਏ ਉਹ ਦੇਗਾ ਵਾਸਤੇ ਵੀ ਛੱਡ ਦਿਓ ਓਏ ਹੈ ਓ ਟੈਗੇ ਵਾਲਿਆ ਲਓ ਜੀ ਸਮਾਨ ਚੱਲੇ ਆ ਲੈਣ ਟਰਾਲਾ ਇੱਕ ਆਵਾ ਤਾਂ ਇੱਕ ਪੁਲ ਤੇ ਖੜਾ ਵਾ ਸੋ ਇਹ ਜਾਣਗੇ ਅੱਗੇ ਸਿੱਧੇ ਪਿੰਡ ਜਾਣਗੇ ਸਾਈਆਂ ਦੇ ਚੜ ਜਾ ਕਿਵੇਂ ਕਰਕੇ ਫਲਾਈ ਆਵਾਂ ਨਾਲੇ ਗਾਣਾ ਲਾਉਂਦਾ ਜਾਈ ਹੈ ਹੈ ਲੋ ਜੀ ਅੱਲਾਇਸਪੋਰਟ ਸ਼ਾਮੀ ਚਾਚੇ ਮੇਰਾ ਧਿਆਨ ਰੱਖੀ ਚਾਚੇ ਤੇਰੇ ਵਾਲਾ ਭੁੱਲ ਧਿਆਨ ਸਕਦੇ ਚਲੋ ਜੀ ਅੱਲਾਇਸਪੋਰਟ ਫੇਰ ਉਹ ਲਾੜਾ ਵੀ ਚੱਲਾਵਾ ਚਲੋ ਜੀ ਅੱਲਾਇਸਪੋਰਟ ਲੋ ਜੀ ਸਮਾਨ ਲੈਣ ਟਰਾਲੇ ਚੱਲ ਗਏ ਆ ਹਲਵਾਈ ਸਾਹਿਬ ਜਿਹੜੇ ਆ ਉਹ ਆਪਣੇ ਜਲੇਬੀਆਂ ਜਲੂਬੀਆਂ ਵਾਲਾ ਜਗਾੜ ਸੈੱਟ ਕਰਨ ਲੱਪੇ ਆ ਚੁੱਲ੍ਹੇ ਵਗੈਰਾ ਜਿਹੜੇ ਆ ਉਹਨਾਂ ਨੇ ਲਾਉਣਾ ਸ਼ੁਰੂ ਕਰਤੇ ਆ ਸੋ ਜਿੱਦਾਂ ਇਹ ਪੱਠੀ ਚਾਲੂ ਹੁੰਦੀ ਤੁਹਾਨੂੰ ਉਹ ਵਿਖਾਉਨੇ ਆ ਹੁਣ ਮੋਜੇ ਵਾਲੇ ਅੰਦਰ ਦੇ ਵਿੱਚ ਜਿਹੜਾ ਨਾ ਸ਼ੀਟ ਵਿਛਾਉਣੇ ਪਏ ਆ ਥੱਲੇ ਫਰਸ਼ ਦੇ ਉੱਤੇ ਉਹ ਅਸਲ ਆਪਣਾ ਜਿਹੜਾ ਮੌਲਵੀ ਆ ਕੱਲ ਆਪਣੇ ਨਾਲ ਸੀ ਤਾਂ ਉਹ ਵਿਛਾਉਂਦਾ ਪਿਆ ਵਾ ਉਸ ਤੋਂ ਬਾਅਦ ਮੰਜੇ ਬਿਸਤਰੇ ਇਕੱਠੇ ਕਰਨੇ ਆ ਤਾਂ ਮੰਜੇ ਬਿਸਤਰਿਆਂ ਦੇ ਨਾਲ ਆਪਾਂ ਵਾਦਦੇ ਆ ਅੱਗੇ ਵਲੌਗ ਨੂੰ ਲੈ ਕੇ ਆਜੋ ਚਲੋ ਸਰ ਮੰਜੇ ਆਲੇ ਚਲੋ ਲੋ ਜੀ ਟਰੈਕਟਰ ਟਰਾਲੀ ਸਾਡੇ ਮਗਰ ਤਿਆਰ ਖੜੀ ਆ ਆਪਾਂ ਚੱਲੇ ਆ ਜੀ ਮੰਜੇ ਬਿਸਤਰੇ ਇਕੱਠੇ ਕਰਨ ਸੋ ਵਿਆਹ ਦੇ ਉੱਤੇ ਸਭ ਤੋਂ ਜਿਹੜਾ ਮੇਨ ਚੀਜ਼ ਹੁੰਦੀ ਹੈ ਨਾ ਮਹਿੰਦੀ ਵਾਲੇ ਇੱਕ ਦਿਨ ਤੋਂ ਪਹਿਲਾਂ ਉਹ ਮੰਜੇ ਬਿਸਤਰੇ ਬਹੁਤ ਜ਼ਰੂਰੀ ਹੈ ਸੋ ਅੱਜ ਆਪਾਂ ਇਕੱਠੇ ਕਰਨ ਲੱਗੇ ਆ ਮੰਜੇ ਬਿਸਤਰੇ ਹਲਵਾਈਆ ਆਪਣੇ ਨੇ ਚੜੀ ਪੱਠੀ ਚਾੜੀ ਹੋਈ ਉਹ ਤੁਹਾਨੂੰ ਦਿਖਾਤੀ ਆਲਰੇਡੀ ਸੋ ਚਲੋ ਖੈਰ ਆਜੋ ਜੀ ਬਾਜੀ ਆਜੋ ਬਿਸਮਲਾ ਕਰੀਏਗੇ ਨਾਲ ਜਾਣਾ ਸਾਮਾ ਕਹਿੰਦਾ ਮੈਂ ਸ਼ਹਿਰ ਜਾਣਾ ਕੋਈ ਨਾ ਲੈ ਕੇ ਜਾਓ ਨਾ ਘੰਟਾ ਦੇ ਇੱਕ ਲੱਗਣਾ ਘੰਟਾ ਹਾਂ ਆਜੋ ਤੂੰ ਜਾਣਾ ਬਲਾਲ ਤੂੰ ਜਾਣਾ ਆ ਠੀਕ ਆ ਚਲੋ ਬਹੁਤ ਆ ਆਜੋ ਫਾਜੀ ਆਜੋ ਜੀ ਲਓ ਜੀ ਬਿਸਮਲਾ ਦੀ ਬਰਕਤ ਲੋ ਜੀ ਪਹਿਲੇ ਘਰੇ ਆ ਗਏ ਆ ਬੂਹਾ ਖੜਕਾ ਬਾਈ ਇੱਕ ਉਧਰ ਲੱਗਾ ਹੋਇਆ ਆਫਜ ਖੜਕਾਤਾ ਲੋ ਜੀ ਮੰਜੇ ਆਉਂਦੇ ਤੇ ਤੁਹਾਨੂੰ ਦਿਖਾਉਂਦੇ ਆ ਲਿਆ ਲਿਆ ਛੇਤੀ ਮਾਈ ਦੇ ਸਾਹ ਮੋਗ ਕੇ ਚੱਕ ਦੇ ਕੀ ਹੋਇਆ ਕਹਿੰਦਾ ਮਾਈ ਦੇ ਸਾਹ ਮੋਗ ਗਿਆ ਲੋ ਜੀ ਪਹਿਲਾ ਮੰਜਾ ਆ ਗਿਆ ਆਫਜ ਜੀ ਲਿਖੋ ਜਰਾ ਕੀ ਇੱਥੇ ਇਹਨਾਂ ਦਾ ਨਾਮ ਲਿਖਣਾ ਬਾੜਿਆਂ ਦਾ ਇਹ ਉਮਰਾਨ 62 62 ਤੇ ਮੰਜਾ ਇੱਕ ਕਿ ਦੋ ਆ ਦੂਜਾ ਵੀ ਹੁੰਦਾ ਪਿਆ ਗਏ ਯਾਰਿਆਂ ਨੂੰ ਕੀ ਕੀ ਲੈ ਕੇ ਆਉਂਦੇ ਬਗ ਲੱਗੂਗਾ ਹੈ ਬਿਸਤਰਾ ਬਿਸਤਰਾ ਨਾਲ ਤੇ ਮੰਜਾ ਇੱਕ ਸਾਨੂੰ ਹੋਰ ਦਿਓ ਹੈਗਾ ਹੋਰ ਹੈ ਹੋਗਾ ਹੋਏ ਮਮਾ ਦੇ ਤਾਂ ਨਾ ਬੰਦੇ ਤੇ ਅੱਛਾ ਲਓ ਜੀ ਬਿਸਤਰਾ ਵੀ ਆ ਗਿਆ ਚੱਲ ਵੀ ਸ਼ੇਰਾ ਓਏ ਇਹਦੇ ਤੇ ਲਿਖਣਾ ਨਾਮ ਉਹ ਲੈ ਕੇ ਆ ਲਓ ਜੀ ਮਗੀਸ ਸਾਹਿਬ ਆ ਨਾਮ ਲਿਖ ਗਏ ਆ ਜੀ ਮੰਜਾ ਬਿਸਤਰੀਆਂ ਤੇ ਲੋ ਜੀ ਬismillah ਕਰਕੇ ਹੁਣ ਸੇਟੋ ਟਰਾਲੀਆਂ ਤੇ ਆ ਮੰਜਾ ਚ ਕੋਹਾ ਫੱਜੀ 55 ਰੱਖੋ ਓਕੇ ਲੋ ਜੀ ਬismillah ਹੋ ਗਈ ਆਪਣੀ ਤਾਂ ਵੇਖੋ ਮੈਨੂੰ ਚਾਹੀਦੇ ਆਪਾਂ ਨੂੰ ਹੈਗੇ ਆ ਕੋਈ 15 20 ਪਰ ਹੌਲੀ ਹੌਲੀ ਇਕੱਠੇ ਹੋਣੇ ਇਹ ਕਹਿੰਦਾ ਵਿਆਹ ਗਾਦਾ ਜੇ ਮੰਜੇ ਬਿਸਤਰੇ ਇਕੱਠੇ ਨਾ ਕੀਤੇ ਹੈ ਉਹ ਵੀ ਕਹਿੰਦੀ ਸਹੀ ਗੱਲ ਆ ਉਹ ਵੀ ਕਹਿੰਦੀ ਸਹੀ ਗੱਲ ਆ ਲੋ ਜੀ ਆ ਗਏ ਆ ਅਗਲੇ ਘਰੇ ਆ ਇਹਨਾਂ ਨੂੰ ਮੰਜੇ ਇਕੱਠੇ ਕਰਨ ਆ ਗਏ ਆ ਮੰਜਾ ਇੱਕ ਲੈ ਲਿਆ ਅਸੀਂ ਇਹ ਨਾ ਪਤਾ ਕੀ ਸੋਚ ਕੇ ਆਏ ਸੀ ਜਿਹੜੇ ਲੰਮੇ ਲੰਮੇ ਪਰੋਣੇ ਆ ਤੁਹਾਡੇ ਮੰਜੇ ਦੇ ਪਰੋਣੇ ਆ ਹਾਂ ਬਸ ਉਹ ਵੀ ਲੱਗਾ ਨਹੀਂ ਉਹ ਛੋਟਾ ਹਲੇ ਚਲੋ ਚੋਰ ਸਾਹਿਬ ਇੱਧਰ ਤੇ ਨਾਂ ਲਿਖ ਦਿਓ ਇਹਨਾਂ ਦਾ ਇੱਧਰ ਰੱਖ ਲਿਆ ਨਾਂ ਲਿਖੋ ਭਾਈ ਲੋ ਜੀ ਸਾਨੂੰ ਸਹਰਾਣਾ ਲੱਭਾ ਕਾਸ਼ੀ ਕੋਲੋਂ ਕੀ ਲਿਖਿਆ ਵੀ ਉੱਤੇ ਪੜ੍ਹ ਕੇ ਸੁਣਾਓ ਮੜਾ ਜਾਂ ਜਾਓ ਗੱਡੀ ਕੜੀ ਧੂਪ ਮੇ ਲੇਕਿਨ ਆਪਣੋਂ ਸੇ ਕبھی ছਾਇਆ ਦੀਵਾਰ ਨਾ ਮੰਗੋ ਲੋ ਜੀ ਗੱਲ ਇਹ ਆ ਵੀ ਉਹਨੇ ਕਿਹਾ ਸੜ ਜਾਓ ਧੁੱਪ ਚੇ ਪਰ ਆਪਦੇ ਕੋ ਕਦੇ ਵੀ ਸਾਇਆ ਨਾ ਮੰਗੋ ਤੂੰ ਜਿਉਂ ਬਿਸਤਰੇ ਲੈਣਾ ਐ ਤੂੰ ਲੋ ਜੀ ਕਿਆ ਬਾਤ ਆ ਇਹ ਹੱਥ ਨਾ ਕੱਢਿਆ ਹੋਇਆ ਹੱਥ ਇਹ ਸਾਰਾ ਹੱਥ ਨਾਲ ਲਿਖਿਆ ਸ਼ੇਰ ਵਾਹ ਯਾਰ ਕਿਆ ਬਾਤ ਆ ਚਮਨ ਕੇ ਫੂਲ ਪਰ ਚਮਨ ਕੇ ਫੂਲ ਬਰਾਕ ਕੋ ਮਿਲਾਂ ਨਹੀਂ ਅੱਛਾ ਬਰਾਕ ਕੋ ਮਿਲਾਂ ਨਹੀਂ ਕਰਤੇ ਬਹਾਰ ਆਤੀ ਹੈ ਲੇਕਿਨ ਕਿਸੇ ਕਿਸੇ ਕੇ ਲਈ ਵਾਹ ਜੀ ਵਾਹ ਕਿਆ ਬਾਤ ਆ ਸਨਾਨੇ ਉੱਤੇ ਮੰਜੇ ਬਿਸਤਰੇ ਨਾਲ ਪੋਇਟਰੀ ਫਰੀ ਦੀ ਚਲੋ ਜੀ ਰੱਖੋ ਇਹ ਇਹ ਤਾਂ ਪੈਸੇ ਇੱਥੇ ਰਹਿਣ ਦੇ ਨਹੀਂ ਖੜਨੂ ਨਾ ਹਨਾ ਉਧਰ ਪਛਾਣਿਆ ਜਾਣਾ ਵੀ ਇਹਨਾਂ ਦਾ ਹੀ ਆ ਅਸੀਂ ਮੰਜੇ ਇਕੱਠੇ ਕਰਦੇ ਆ ਗਾਂ ਲਿਜਾਈ ਜਾਂਦੇ ਆ ਕਿਧਰ ਚੱਲੇ ਆ ਐਸਾ ਪਾਣੀ ਆ ਕੇ ਚੱਲਾ ਮੈਂ ਤਾਂ ਆ ਕੇ ਦੇ ਦਈਏ ਲੈ ਚੱਲੇ ਆ ਸਾਡੇ ਤੋਂ ਪਹਿਲਾਂ ਛੱਡਣ ਚੱਲੇ ਵੀ ਇੱਕ ਮੈਂ ਉਧਰ ਦੇ ਆਉਣਾ ਲਓ ਜੀ ਬਿਸਤਰੇ ਤਾਂ ਮੰਜੇ ਇਸ ਘਰੋਂ ਨਿਕਲਣੇ 바ਵਾ ਸਾਰੇ ਹੈ ਬਾਬਾ ਬੰਦੇ ਦੇ ਨੂੰ ਦਿੱਤੇ ਆ ਮੰਜੇ ਕੱਢੀ ਆ ਜਿੰਨੇ ਖੜੇ ਆ ਤੁਹਾਡੇ ਘਰ 'ਚ ਓਏ ਇਹਨੂੰ ਛੱਡ ਦਿਓ ਕੱਲੇ ਨੂੰ ਦਾ ਭਾਰ ਤੇ ਘੱਡੇ ਭਰਾ ਘਰ ਤੇ ਦੋ ਦੋ ਅੱਜ ਇੱਕ ਭਵਾ ਇੱਕ ਬੰਦੇ ਦਾ ਹੀ ਨਾਮ ਲੈ ਲੁੱਤਾ ਹਾਜੀ ਦਾ ਲਿਖਿਆ ਨਾ ਸਾਰੇ ਤੇ ਭਵਾ ਚਾਚੀ ਹਾਜੀ ਦੇ ਲੈ ਲਓ ਬਸ ਠੀਕ ਆ ਹਾ ਜੀ ਸਤਾਰ ਦਾ ਨਾਮ ਲਿਖ ਦੋ ਯਾ ਫੜ ਬਈ ਮੋਲਵੀ ਇਹ ਇੰਨੇ ਆ ਮੈਨੂੰ ਲੱਗਦਾ ਸਾਨੂੰ ਝੱਟ ਲੱਗ ਜਾਣਾ ਲਿਖਦੇ ਹੋਏ ਕੱਢੀ ਆ 6 ਮੰਜੇ ਕੇ 7 ਕੱਢਣੇ ਆ 6 ਕੱਢ ਦੇ ਚੱਲ ਬਿਸਤਰੇ ਵੀ 6 ਹੀ ਆਓ ਜੀ ਆਪਣਾ ਇੱਥੇ ਸਰ ਜਾ ਮੈਨੂੰ ਲੱਗਦਾ ਜਾਣਾ ਨਹੀਂ ਕਿਤੇ ਪੈਣਾ ਹੈ ਕੋ 15 ਮੰਜੇ ਇਕੱਠੇ ਕਰਨੇ ਆ ਤੇ 15 ਆਪਣੇ ਇੱਥੇ ਹੋ ਜਾਣੇ ਆ ਠੀਕ ਆ ਤੂੰ ਬੈਠਾ ਵਗੀ ਵਲੀਮੇ ਆ ਆ ਉੱਤਰ ਥੱਲੇ ਆਪ ਇਸਰੇ ਸੈਟ ਕਰੰਦੇ ਆ ਭਾਈ ਲੋ ਜੀ ਅੱਲਾ ਦਾ ਆਸਰਾ ਮੰਜੇ ਤੇ ਮੰਜਾ ਹੈ ਹੋਲੀਓ ਤੋੜਨਾ ਨਹੀਂ ਉਹਨਾਂ ਦਾ ਬਿਸਤਰੇ ਮੰਜੇ ਵਾਧੂ ਆ ਨਿਆਣਾ ਵੀ ਦੇ ਦਿੱਤਾ ਸਾਨੂੰ ਇੱਕੇ ਵੀ ਲੈ ਕੇ ਜਾਣਾ ਨਾਲ ਹੀ ਹੈਨਾ ਹਾਂ ਆ ਫੜੋ ਵੀ ਮੰਜੇ ਲਾਓ ਉਹ ਬਿਸਤਰੇ ਚੱਕ ਲੋ ਪਹਿਲੇ ਜਿਹੜੇ ਲੱਗੇ ਹੋਏ ਆ ਭਾਈ ਜਿੱਦਾਂ ਪਹਿਲੇ ਲਾਇਆ ਨਾ ਤਿੰਨ ਮੈਂ ਇਹ ਪਹਿਲਾਂ ਉਦਾਂ ਲਾਓ ਵੀ ਜਿਹੜਾ ਵਾਧੂ ਘਟੂ ਹੋਇਆ ਉੱਤੇ ਲਾ ਦਾਂਗੇ ਆਪਾਂ ਇਹ ਸਾਨੂੰ ਮਾਰਕਰ ਵੀ ਮੰਜੇ ਬਿਸਤਰਿਆਂ ਨਾਲ ਦਿੱਤੀ ਹੈ ਇਹਨਾਂ ਉੱਤੇ ਲਿਖੇ ਹੋਏ ਆ ਹਰ ਤੱਕ ਭਾਈ ਉਹ ਮਜਾਣਾ ਤੋੜਦੀ ਕਹਿੰਦੇ ਹਾਲੇ ਤੋਂ ਉਹਨਾਂ ਦੇ ਬੂਹੇ ਰੱਖਿਆ ਹੀ ਆ ਆ ਵੀ ਸਨੇਹ ਉੱਥੇ ਚੜ ਓ ਉੱਥੇ ਚੜ ਗਿਆ ਹਾਲੇ ਤੇ ਪਹੁੰਚੇ ਨਹੀਂ ਪਹਿਲੇ ਹੀ ਆਹੋ ਉਹ ਅਗਲੇ ਇੱਥੇ ਵੀ ਨਾਂ ਲਿਖਿਆ ਹੋਇਆ ਤੁਹਾਡੇ ਮੈਂ ਕਹਿੰਦਾ ਤੁਹਾਡੇ ਹੀ ਕੰਮ ਪੂਰਾ ਆ ਜਾਣਾ ਸਾਡਾ ਇੱਧਰ ਦੀ ਕਾਜ ਦਿੰਦੇ ਆ ਆਹ ਸਾਰੇ ਮੈਂ ਖਿਲਣਾ ਇਹਦੇ 200 ਘਰ ਦੇ ਅੱਛਾ ਬਿਸਤਰੇ ਜਿਹੜੇ ਨੇ ਸਾਰੇ ਅਗਲੇ ਮੰਜਿਆਂ ਤੇ ਲਾਓ ਅਗਲੇ ਮੰਜੇ ਤੇ ਦੋ ਦੋ ਸਾਗੇ ਮੇ ਕਢਾਦੇ ਹੈ ਦੋ ਤੂੰ ਕਹਿਆ ਦੋ ਦੋ ਕਢਾ ਤੂੰ ਓਏ ਕਢਾਦੇ ਕਢਾਦੇ ਮੈਂ ਕਿਹਾ ਦੋ ਦੋ ਹਾਂ ਹਾਂ ਉਹ ਲੈ ਆ ਤੇ ਵਾਹ ਵੇ ਮੰਜੇ ਨਾ ਪੰਨ ਦਿਓ ਯਾਰ ਬੱਠ ਠੀਕ ਆ ਲੋ ਜੀ ਇਹਦੇ ਉਤੇ ਪਹਿਲੇ ਹਾਜੀ ਸਦੀਕ ਲਿਖਿਆ ਹੋਇਆ ਤੇ ਉਹ ਹੁਣ ਹੈ ਨਹੀਂਗਾ ਇਹ ਮੁੜ ਕੇ ਉਹਨੇ ਆ ਕੇ ਲੈਣਾ ਵਾ ਉਦਾਂ ਹੀ ਦੇਣਾ ਨਹੀਂ ਹੈ ਬਈ ਇਹ ਹੈ ਨਾ ਇਹ ਦਮਾਨਾ ਕਦੀਮ ਦਾ ਵਾ ਇਹ 사ਸਾ ਜਿਹਦਾ ਵਿਆਹ ਹੁੰਦਾ ਹੀ ਬਿਸਤਰਾ ਇਹ ਇਹ ਮੈਨੂੰ ਲੱਗਦਾ ਸਾਰੇ ਬਿਸਤਰੇ ਹਫਜ ਹਫਜ ਇਹਨਾਂ ਨੇ ਬਿਸਤਰਾਂ ਦੇ ਹਾਜੀ ਸਦੀਕ ਦਾ ਨਾਮ ਹੀ ਲਿਖਿਆ ਹੋਇਆ ਵਾ ਬਸ ਠੀਕ ਹੈ ਬਸ ਮੈਂ ਇੱਕ ਗੱਲ ਸੁਣ ਲਾ ਮੈਂ ਕਹਾਂ ਇਹ ਬਾਬਾ ਸਦੀਕ ਹੀ ਲੈਣ ਆਵੇਗਾ ਫੇਰ ਹੀ ਮੋੜਨੇ ਅਸੀਂ ਅੱਛਾ ਇਹ ਉਹ ਆਪ ਇਸ ਤਰ੍ਹਾਂ ਮਿਲਦਾ ਜਿਹੜੇ ਇਹ ਸਾਰੇ ਜਹਾਨ ਨੂੰ ਇਹੀ ਦਿੰਦੇ ਆ ਓਏ ਇਹ ਕਿਤੇ ਬਾਹਰ ਤੇ ਨਹੀਂ ਕੋਈ ਪਰਢੋਲੇ ਤੇ ਰੱਖੇ ਹੋਏ ਨਹੀਂ ਨਹੀਂ ਇਹ ਮੈਂ ਪੇਟੀ ਚ ਕੜ ਕੇ ਦਿੰਨੇ ਨਾ ਪੇਟੀ ਚ ਰੱਖੇ ਹੋਏ ਆ ਨਾਮ ਪਤਾ ਮੱਕੀਆਂ ਮਾਰ ਕੇ ਨਾਲ ਲਿਖਿਆ ਹੋਇਆ ਮਸਲਾ ਵਾ ਬਸ ਠੀਕ ਆ ਜਿਹੜੇ ਜਿਹੜੇ ਤੇ ਨਾਮ ਲਿਖੇ ਹੋਏ ਆ ਇਹ ਤਾਂ ਬਹੁਤ ਸਹੀ ਯਾਰ ਇਹ ਮੈਨੂੰ ਨਹੀਂ ਲੱਗਦਾ ਵੀ ਅੱਜ ਮੰंजे ਲਿਜਾਣਗੇ ਟਾਈਮ ਨਾਲ ਆਪਣੇ ਵਾਲਾ ਮਿੱਟ ਵੀ ਗਿਆ ਤੇ ਆਜ ਪੱਕੇ ਲ ਆਖਿਰਕਾਰ ਐਸ ਭਲੇ ਘਰ ਦੇ ਬਿਸਤਰੇ ਅਸੀਂ ਉੱਤੇ ਸੈੱਟ ਕਰ ਦਿੱਤੇ ਆਂ ਅੱਲਾਹ ਦਾ ਇਹ ਬੜੇ ਨਵੇਂ ਮੰਜੇ ਦਿੱਤੇ ਹੀ ਇਹ ਵੀ ਖਤਰਾ ਕਦੇ ਟੁੱਟ ਨਾ ਜਾਣ ਲਾਏ ਤਾਂ ਬੜੇ ਔਖੇ ਜੇ ਕਰਕੇ ਚਲੋ ਖੈਰ ਆਹ ਬਹੁਤ ਸੋਹਣੇ ਲੱਗ ਗਏ ਹੁਣ ਇੱਕ ਦੋਵਾਂ ਘਰਾਂ ਨੂੰ ਇਕੱਠੇ ਕਰਨੇ ਬੱਸ ਜੇ ਇਦਾਂ ਦਾ ਘਰ ਇੱਕ ਲੱਗ ਗਿਆ ਤਾਂ ਫਿਰ ਤੇ ਅੱਧੇ ਘਰਾਂ ਨੂੰ ਇਕੱਠੇ ਹੋਣੇ ਇੱਕ ਹੀ ਬਹੁਤ ਆ ਚਲੋ ਚਲ ਸਬਸਾਈਡ ਹੋ ਬੋ ਲਓ ਜੀ ਬਾਵਾ ਸਾਰੇ ਮੰਜੇ ਇਕੱਠੇ ਹੋ ਗਏ ਆ ਤੇ ਹੋਰ ਪਾਸੇ ਆ ਗਏ ਆ ਇਧਰ ਵੀ ਮੁੰਡੇ ਲਈ ਜਾਂਦੇ ਥੱਲੇ ਰੱਖਦੇ ਹੋ ਲਾ ਕੇ ਲੈ ਨਾਂ ਲਿਖਣੇ ਠੀਕ ਆ ਆਹੋ ਤਾਂ ਉਧਰੋਂ ਵੀ ਨਿਕਲੇ ਆਇਆ ਵਾ ਉਹ ਇੱਕ ਉਧਰੋਂ ਵੀ ਨਿਕਲਿਆ ਆ ਜੀ ਮੰਜਾਂ ਵਾਲਾ ਆਪਣਾ ਨਾ ਬਾਬਾ ਸਾਰਾ ਜਿਗਾਰਡ ਮਤਲਬ ਮਾਸ਼ਾਅੱਲਾ ਪੂਰਾ ਹੋ ਗਿਆ ਮੇਰਾ ਖਿਆਲ ਆ ਵੀ ਮੰਜੇ ਘਟਦੇ ਨਹੀਂ ਜੇ ਘਟ ਗਿਆ ਤਾਂ ਫਿਰ ਉਹ ਇੱਕ ਹੋਰ ਘਰ ਆ ਉਹਨਾਂ ਦੇ ਤਾਂ ਬਾਬਾ ਚਿੰਚਣ ਕੇ ਲਾਏ ਹੁੰਦੇ ਨਾ ਉਥੋਂ ਚੱਕ ਲਾਂਗੇ ਤਾਂ ਬਿਸਤਰੇ ਮਾਸ਼ਾਅੱਲਾ ਵਾਧੂ ਹੋ ਗਿਆ ਲੋ ਜੀ ਮੰਜੇ ਤਿੰਨ ਹੋਰ ਮਿਲ ਗਏ ਆਪਾਂ ਨੂੰ ਬਿਸਤਰੇ ਨਾਮ ਸ਼ਾਨ ਲੇਕ ਕੇ ਉੱਤੇ ਚੜ੍ਹ ਜਾਂਦੇ ਮੁੰਡੇ ਸੋ ਅੱਜ ਮੈਨੂੰ ਲੱਗਦਾ ਕਿ ਮੰਜੇ ਬਾਬਾ ਇਕੱਠੇ ਹੋ ਗਿਆ ਟਰਾਲੀ ਵੀ ਸਾਡੀ ਤਕਰੀਬਨ ਆਲਮੋਸਟ ਭਾਰੀ ਗਈ ਆ ਇਹ ਤੋਂ ਪਹਿਰੇ ਕਿ ਮੰਜਾਂ ਦੀ ਜਿਹੜੇ ਚੂਲਾ ਜਾਂ ਬਾਈਆਂ ਟੁੱਟਣ ਇਹ ਲਾ ਦੀਏ ਹੈ ਨਾ ਇਹ ਤਿੰਨ ਚਾੜ ਕੇ ਲਾ ਦੀਏ ਉੱਤੇ ਤਾਂ ਜੇ ਲੋਡ ਪੈ ਗਈ ਤਾਂ ਫਿਰ ਆਪਾਂ ਦੁਬਾਰਾ ਟਰਾਲੀ ਇੱਕ ਵਾਰੀ ਫੇਰ ਲਾ ਲਾਂਗੇ ਬਹੁਤ ਚੱਕਰ ਭੱਜ ਕੇ ਲੈ ਕੇ ਆਓ ਇਹ ਅੰਦਰ ਨਾਲ ਵਾੜ ਲੈਣ ਲੋ ਜੀ ਐਨ ਬੇੜ ਕੇ ਤਾਂ ਫਿਰ ਉਹ ਜਾਣੇ ਸਿੱਦੇ ਵਿਆਹਲੇ ਘਰੇ ਮੰਜੇ ਲੌਣੇ ਆ ਜਾ ਕੇ ਅੱਗੇ ਹਲਵਾਈ ਨੇ ਪਤਾ ਨਹੀਂ ਕਿਹੜਾ ਚੰਦ ਚਾੜਿਆ ਉਹ ਵੇਖਦੇ ਆ ਜਾ ਕੇ ਸੋ ਆ ਜਾਓ ਜਲੇਬੀਆਂ ਤੇ ਫਿਰ ਵੇਖ ਲਾ ਲੋ ਜੀ ਬਿਸਮਿਲ੍ਲਾ ਦੀ ਬਰਕਤ ਹੋ ਗਈ ਆ ਪੂਰਾ ਜਗਾੜ ਓਕੇ ਆ ਹੈਂ ਚਲ ਗਿਆ ਹੁਣ ਮਾਰੀਏ ਨਾਰਾ ਆਜੋ ਜੀ ਯਾ ਅੱਲਾਹ ਤੇਰਾ ਅਸਰਾ ਲੋ ਜੀ ਆ ਗਏ ਆ ਤੇ ਮੰਜੇ ਬਿਸਤਰੇ ਆਪਣੇ ਆ ਗਏ ਆ ਮੰਜੇ ਡਾਈ ਜਾਂਦੇ ਲੈਣ ਸਰ ਤਾਂ ਬਿਸਤਰੇ ਵੀ ਲਾਈ ਜਾਂਦੇ ਆ ਅੱਖ ਜੀ ਇਹ ਗਿਣਤੀ ਦੀ ਬਾਅਦ ਚ ਰੱਖਣੀ ਆ ਮੈਂ ਤੁਹਾਨੂੰ ਦੱਸੀ ਆ ਨਾ ਬਾਰ ਬਾਰ ਜੇ ਆਪਾਂ ਸਾਰੀ ਵੀਡੀਓ ਦੁਬਾਰਾ ਦੇਖਾਂਗੇ ਨਾ ਕਿਦਾਂ ਇਹ ਤੁਸੀਂ ਮੇਰਾ ਵਲੌਗ ਵੇਖਿਓ ਵੀ ਕਿਹੜਾ ਕਿਹਦਾ ਸੀ ਹੈ ਮੈਂ ਕੱਲਾ ਕੱਲਾ ਘਰੋਂ ਕੱਢਦਾ ਦਿਖਾਇਆ ਵੀ ਕਿਹੜਾ ਬਿਸਤਰਾ ਕਿੰਨਾ ਦਾ ਵਾ ਚਲੋ ਅਸਰਾਣੇ ਜਾ ਕੇ ਆ ਬਿਸਰੇ ਹੁਣੇ ਘਰੇ ਲਾ ਦਿਓ ਇੱਥੇ ਲਿਬੜ ਜਣੇ ਬਾਹਰ ਪੈ ਪੈ ਆ ਸੂਬੇਦਾਰ ਸਾਹਿਬ ਹੋ ਗਿਆ ਕੰਮ ਹੋ ਗਿਆ ਨਹੀਂ ਨਹੀਂ ਬਸ ਬੋਲਣਾ ਹੀ ਆ ਹਾਂ ਬੋਲਣਾ ਹੀ ਆ ਮਰੇ ਵੇ ਮੈਂ 0. ਬੰਦਾ ਇਦਾਂ ਲਾ ਹੁੰਦਾ ਵਿਆਹ ਦੇ ਜਾ ਸਿਰਫ ਬੋਲਣਾ ਇੱਕ ਆਰੀ 100 ਕੰਮ ਹੈ ਹੈ ਤੇਰਾ ਉਹ ਸਾਹਿਬ ਤੇ ਹੁੰ ਜਲੇਬੀਆਂ ਵਾਲਾ ਪੂਰ ਤੇਰਾ ਕਿਦੋਂ ਪੈਣਾ ਨਹੀਂ ਮੈਂ ਉਧਰ ਵਿਖਾਉਣੀਆਂ ਹੀ ਨਹੀਂ ਆ ਸਹਰਾਣਾ ਜਿਹੜਾ ਅਸੀਂ ਬਹੁਤ ਖਾਸ ਲੈ ਕੇ ਆਏ ਆ ਇਹ ਇਹ ਘਰ ਦੇ ਪੁਰਾਣੇ ਨੂੰ ਦੇਣਾ ਹੈ ਤੇ ਪੁਰਾਣਾ ਕੌਣ ਮੈਂ ਇਹ ਹੁਣੇ ਸਾਮ ਲਾਉਦਾ। ਪੁਰਾਣੇਆ ਗੱਲ ਸੁਣ ਲੈ ਮੇਰੀ। ਇਹ ਲੈ ਕੇ ਜਾਣਾ ਨਾਲ। ਇਹ ਲੈ ਕੇ ਨਹੀਂ ਜਾਣਾ ਏਡੇ ਨਹੀਂ ਪੁਰਾਣੇ ਵਦੇ। ਹੈਲੋ ਏਡੇ ਨਹੀਂ ਵਦੇ ਹੋਏ। ਇਹ ਆਦਾ ਮੇਰੇ ਤਰੇ ਵੇਖ ਇਧਰ ਵੇਖ। ਇਧਰ ਵੇਖ। ਇਹ ਗੋਦ ਚ ਰੱਖ ਲਾ ਸਾਰੇ ਦਿਨ ਤੇਰੇ ਨਾਲ ਹੀ ਰਵੇ। ਜੀ ਹੋਏ। ਹੈਂ? ਦਾ 10:00 ਵਜੇ ਚੱਕ। ਠੀਕ ਹੈ ਨਾ? ਹਾਂ ਜਬਰਦਸਤ। ਪੈਨੇ ਪੈਨੇ ਆਗੇ ਆਗੇ ਆਗੇ। ਲੋ ਜੀ ਜਲੇਬੀਆਂ ਦਾ ਘਿਓ ਪੈ ਗਿਆ। ਠੀਕ ਹੈ ਜੀ ਹੁਣ ਦੱਸੋ ਇਹ ਕਿੰਨੀ ਦੇਰ ਚ ਕੱਢਣੀਆਂ ਬਾਬਾ ਜੀ ਮੈਦਾ ਮਾਰਨ ਲੱਗੇ ਆਜੋ ਨਾ ਅੰਦਰ ਤੋਂ ਹੁਣ ਮੈਦੇ ਤੇਨ ਚਾਲਦੇ ਆ ਇਹ ਹੁਣ ਮੈਦਾ ਵੀ ਮਾਰਨਾ ਵਾ ਹਲੇ ਮੈਦਾ ਨਹੀਂ ਮਾਰਿਆ ਸਾਨੂੰ ਜਨਾਬ ਜਿੱਦਾਂ ਤੁਹਾਡਾ ਆਰਡਰ ਠੀਕ ਹੈ ਇਹ ਕਰੋ ਫਿਰ ਨਵੇੜਦੇ ਆ ਸਮਾਨ ਵਗੈਰਾ ਅਸੀਂ ਸਾਰਾ ਲਏ ਤੇ ਇਧਰ ਜਲੇਬੀਆਂ ਵਾਲਾ ਵੀ ਜਗਾੜ ਓਕੇ ਹੋ ਗਿਆ ਵਾ ਲਓ ਜੀ ਹੈ ਹਾਂ ਜੀ ਜੀ ਹੋ ਗਏ ਜਨਾਬ ਜਲੇਬੀਆਂ ਤਿਆਰ ਹੋਈ ਜਾ ਰਹੀ ਤੇ ਸਾਡਾ ਘੂਗਾ ਕਾਹਨੂੰ ਬੈਠਾ ਇਹ ਤਾਂ ਦੱਸੇ ਮੜਾ ਜਾ ਬੋਲਿਆ ਬਿਠਾਇਆ ਵਾ ਜਲੇਬੀਆਂ ਕੱਢਣ ਨੂੰ ਜਲੇਬੀ ਕੋਗੇ ਦੀ ਹੋ ਗਈ ਨਾਲ ਮੜੀ ਜੀ ਮੈਂ ਦੱਸ ਦਵਾ ਦੱਸ ਦਵਾ ਘਰ ਰਹਿਣਾ ਨਹੀਂ ਦੱਸਣੀ ਨਹੀਂ ਦੱਸਣੀ ਯਾਰ ਅਸਲ ਚ ਨਾ ਟੁੱਗਾ ਖਾਣਾ ਬਹੁਤੀਆਂ ਜਲੇਬੀਆਂ ਸਾਰੇ ਕਹਿੰਦੇ ਵੀ ਯਾਰ ਹੈ ਹਰ ਪੁਰਜੋਂ ਕੀ ਹਰ ਪੁਰਜੋਂ ਖਾਂਦਾ ਸਤਾ ਕਰਕੇ ਕਹਿੰਦੇ ਸੀ ਨਹੀਂ ਕੋਈ ਨਹੀਂ ਇੱਕ ਅੱਧੀ ਹਲ ਹੈਲੋ ਇੱਕ ਅੱਧੀ ਹੈ ਨਾ ਪੁਰਜੋਂ ਹਲਕੀ ਹਲਕੀ ਗਰਮ ਖਾਦੀ ਜਾਣੀ ਟੈਨਸ਼ਨ ਨਹੀਂ ਲੈਣੀ ਕੋਈ ਦੱਸਦਾ ਤੂੰ ਠੀਕ ਆ ਚਾਹ ਪੀ ਚਾਹ ਪੀਦਾ ਲਓ ਜੀ ਕਿਆ ਬਾਤ ਇਧਰੋਂ ਦੇ ਮਿਲਦਾ ਚੱਕ ਲਗਿਆ ਨੇ ਬੇੜਾ ਹੋ ਗਿਆ ਪਤੀਲਾ ਚੱਕ ਲਗਾਇਆ ਜਨਾਬ ਅੱਛਾ ਤੂੰ ਕਾਹਨੂੰ ਬੈਠਾ ਐਥੇ ਖਾਣ ਲਈ ਅੱਛਾ ਪੂਰੇ ਤਿੰਨ ਦਿਨ ਜਾ ਕੇ ਖਾਂਦਾ ਕੋਈ ਨਹੀਂ ਖਾਣ ਦੇ ਜਲੇਬੀਆਂ ਲਓ ਜੀ ਜਲੇਬੀਆਂ ਨਿਕਲ ਜਾਂਦੀਆਂ ਇਹ ਹੁਣ ਸ਼ੁਰੂ ਹੋਈਆਂ ਤੇ ਸਾਰੀ ਰਾਤ ਚੱਲਣੀਆਂ ਜਿਹੜਾ ਬੰਦਾ ਗਰਮ ਗਰਮ ਖਾਣਾ ਚਾਹੁੰਦਾ ਤੁਰਿਆ ਆਵੇ ਹਾਂਜੀ ਉਹ ਲਾਲ ਨੇ ਬਲਬ ਬਲਬ ਤੇ ਕਿੱਡੀ ਲੋੜ ਆ ਇਪਾਂ ਇਹ ਸੀਰਾ ਦੇ ਸਿਰ ਤੋਂ ਆਣਾ ਵਿੱਚੋਂ ਨਿਕਲ ਹੀ ਹੋਣਾ ਤੇ ਛਾਨਣੀ ਹੋ ਜਾ ਹਾਜੀ ਹਾਜੀ ਜਿੱਦਾਂ ਮਰਜੀ ਜਿੱਦਾਂ ਮਰਜੀ ਲੋ ਜੀ ਅਸਲਾਮੁਅਲੈਕਮ ਵਾਅਲੈਕੁਮ ਸਲਾਮ ਜੀ ਨਾ ਉਸਤਾਦ ਜੀ ਕਰੋ ਸਿੱਦਾ ਬਧਰਾ ਇਹਨੂੰ ਨਾ ਉਸਤਾਦ ਜੀ ਤੁਹਾਡੇ ਵਾਸਤੇ ਰੋ ਗਿਆ ਮੇਰੇ ਨਹੀਂ ਹੈਗਾ ਲੋ ਜੀ ਜਲੇਬੀਆਂ ਜਲੂਬੀਆਂ ਕੜਵਾ ਕੇ ਮੜੀਆਂ ਮੋਟੀਆਂ ਆਪਾਂ ਹੈ ਤਾਂ ਆਪਾਂ ਆ ਗਏ ਮੜੇ ਘਰ ਨੂੰ ਮੈਂ ਸਿੱਥੋਂ ਦੇ ਵਿੱਚ ਟਰੈਕਟਰ ਖੜਾ ਕਰਨ ਤੇ ਬਿਸਰੇ ਇਕੱਠੇ ਕੀਤੇ ਆ ਤੇ ਫਿਰ ਉਹ ਸਮਾਨ ਜੇ ਲੈ ਕੇ ਆਏ ਸੀ ਪੁਲ ਤੋਂ ਤਾਂ ਉਹਦੇ ਕਰਕੇ ਲੈ ਗਿਆ ਸੀ ਮੈਂ ਤਾਂ ਹੁਣ ਵਾਪਸ ਖੜਾ ਕਰਨ ਆ ਗਿਆ ਹੁਣ ਇੱਧਰ ਚੌਰੀ ਸਾਹਿਬ ਹੁਣੇ ਵਾਹ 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 ਕੀ ਬਾਤਾਂ ਹੈ ਯਾਰ ਹੋ ਗਿਆ ਪੂਰੀਆਂ ਤਿਆਰੀਆਂ ਚ ਹੂੰ ਤੂੰ ਨਹੀਂ ਸੋਹਣਾ ਲੱਗਣਦਿਆਂ ਯਾਰ ਹਾਮਿਆ ਤੂੰ ਤਾਂ ਲੱਗ ਗਈ ਜਾਣਾ ਠੰਡ ਠੰਡ ਲੱਦੀ ਨਾਤਾ ਕਿੰਨੇ ਘੇ ਤੇ ਨਾ ਮੈਂ ਵੀ ਨਾਤਾ ਤੂੰ ਤਾਂ ਈ ਦੀ ਦੀ ਨਾ ਨਹੀਂ ਮੈਂ ਤਾਂ ਹੀਰੋਇਨ ਨਾ ਅੱਛਾ ਤੂੰ ਲੱਗਦਾ ਈ ਦੀ ਦੀ ਨਾ ਅੱਛਾ ਹੀ ਨਾਤਾ ਤੇਰੇ ਮੈਨਾਂ ਦੰਦੀਆਂ ਤੇਰੀਆਂ ਬਾਹਨੜੀਆਂ ਹਾਂ ਹੁਣ ਕੰਮ ਸ਼ੁਰੂ ਅੱਧਰ ਲਓ ਤੇ ਭਗਿਆ ਬਿਆ ਕੰਮ ਇਹਦੇ ਵੀ ਕਿੰਨੇ ਨਿਕਲੇ ਵਾਵਾ ਮੇਰੀ ਸ਼ਰਤ ਸੀ ਅੱਬੂ ਨਾਲ ਕੀ ਅੱਬੂ ਕਹਿੰਦਾ ਵੀ ਇਸ ਸ਼ਾਮੀ ਕਢਾ ਲੈਣੀਆਂ ਮੈਂ ਕਿਹਾ ਇਦਾਂ ਸਾਰੇ ਖਾਣੀਆਂ ਕਹਿੰਦਾ ਤੂੰ ਆ ਜੀ ਹਰ ਪੂਰ ਚ ਇੱਕ ਵਾਰ ਖਾਣਾ ਮੈਂ ਕਿਹਾ ਠੀਕ ਜੇ ਪਹੁੰਚ ਫੇ ਕੁਗਾ ਬੈਠਾ ਉੱਥੇ ਫੇਰ ਹੀ ਆਈ ਦੀ ਸਾਡੇ ਲਈ ਸਾਰਿਆਂ ਨੂੰ ਵੇਲੋ ਪਤਾ ਵੀ ਕੁਗਾ ਬੈਠਾ ਤੇ ਬਾਈ ਦੀਆਂ ਕੁਗਾ ਵਿਚਾਰੇ ਨੂੰ ਨਾ ਗਾਲਾਂ ਪੈ ਗਈਆਂ ਤੇ ਅੱਬੇ ਕੋਲੋਂ ਕਹਿੰਦਾ ਬੰਦੇ ਦਾ ਪੁੱਤ ਬਣ ਕੇ ਬਹਿਣਾ ਮੈਂ ਕੰਮ ਕਰਨਾ ਮੈਂ ਖਾਣੀਆਂ ਨਹੀਂ ਬਹੁਤੀਆਂ ਇਹਨਾਂ ਵੇ ਸ਼ਾਮੀ ਤੋਂ ਨਾ ਹਸਪਤਾਲ ਜਾਣਾ ਪਵੇ ਉਹਨੇ ਖਾਦੀ ਆਣੀ ਉਹ ਲੱਗਾਈ ਹੋਇਆ ਸੀ ਉਹ ਖਾਣ ਲੱਗਾ ਤੇ ਅੱਧਾ ਕਿਵਾਲ ਮੂੰਹ ਚ ਮਗਾ ਤੇ ਰੱਬ ਆ ਗਿਆ ਐ ਕਰ ਗਿਆ ਕਦ ਨਾ ਕੋਈ ਆਸਾਂ ਨਾ ਤੂੰ ਫਸਾਲੀਆਂ ਆਉਂਦਾ ਚਲੋ ਖੈਰ ਆਪਾਂ ਵੀ ਕੱਪੜੇ ਛੱਪੜੇ ਸ਼ਾਇਦ ਆਪਾਂ ਜੇ ਦੇ ਤੇ ਘਰ ਵਾਲਿਆਂ ਤੇ ਪਾ ਲਈਏ ਤਾਂ ਫਿਰ ਹੋ ਸਕਦਾ ਇਦਾਂ ਵਾਪਸ ਜਾਣਾ ਪਵੇ ਜੋ ਫੋਨ ਆ ਗਿਆ ਸੀ ਚਲੋ ਖੈਰ ਬਾਅਦਾਂ ਅੱਗੇ ਵਲੌਗ ਦੇ ਵਿੱਚ ਅੱਜ ਝੜ ਕੇ ਰਹਿਣਾ ਸਵਾਦ ਤੁਹਾਨੂੰ ਡੈਫੀਨਿਟਲੀ ਹੁੰਦਾ ਹੋਣਾ ਲੋ ਜੀ ਸਾਰੇ ਦਿਨ ਦੇ ਕੰਮ ਸ਼ਾਮ ਨਵੇੜਨ ਤੋਂ ਬਾਅਦ ਹੁਣ ਆਪਾਂ ਥੋੜੇ ਤਿਆਰ ਹੋਇਆ ਲੋਈ ਮੇਰੇ ਲਈ ਆ ਪਰ ਤੁਹਾਨੂੰ ਪਤਾ ਨਹੀਂ ਲੱਗੀ ਵੀ ਮੈਂ ਲਿਆ ਕੀ ਆ ਪਰ ਠੀਕ ਹੈ ਇਦਾਂ ਹੀ ਗੁਜ਼ਾਰਾ ਜਾ ਹੋ ਗਿਆ ਹੈ ਸੋ ਇਹ ਆ ਵੀ ਇਸ ਟਾਈਮ ਆਪਾਂ ਪਹੁੰਚੇ ਹੁਣ ਵਿਆਹ ਇੱਕ ਕਰੀ ਹੋਣ ਆਉਣੀਆਂ ਮਹਿੰਦੀ ਮੈਂ ਕਿਹਾ ਸੀ ਵੀ ਮਹਿੰਦੀ ਵਾਲਾ ਵਲੌਗ ਥੋੜਾ ਵੱਖਰਾ ਹੋ ਜਾਵੇ ਪਰ ਨਹੀਂ ਮੈਂ ਕਿਹਾ ਵੀ ਚਲੋ ਫਿਰ ਆਪਾਂ ਸਾਂਝਾ ਹੀ ਕਰਦੇ ਨੇ ਤਾਂ ਕਿ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਇਕੱਠਾ ਇੰਜੋਏ ਕਰ ਲਓ ਤੇ ਮੈਨੂੰ ਵੀ ਧਿਆਨੇ ਤੇ ਰੱਖੋ ਮੈਂ ਕਿਹਾ ਜਾਣਾ ਪਾਵਾਂ ਓਕੇ ਠੀਕ ਹੈ ਤੇ ਅੱਗੇ ਮਾਸ਼ਾਅੱਲਾ ਵਿਆਹ ਵਾਲਾ ਘਰ ਓਕੇ ਆ ਥੋੜਾ ਥੋੜਾ ਧੁੰਦਲਾ ਹੁੰਦਾ ਮੈਂ ਤੁਹਾਨੂੰ ਨੇੜੇ ਜਾ ਕੇ ਵਿਖਾਉਣਾ ਹੁਣ ਲੱਗਿਆ ਰੋਟੀ ਖਾਣ ਰੋਟੀ ਤੋਂ ਬਾਅਦ ਮਹਿੰਦੀ ਦਾ ਫੰਕਸ਼ਨ ਹੋਣਾ ਮਹਿੰਦੀ ਆਉ ਸੋ ਉਹ ਆਪਾਂ ਤੁਹਾਨੂੰ ਵਿਖਾਉਣੀ ਆ ਠੀਕ ਆ ਸੋ ਨਾ ਰਹਿਣਾ ਜੁੜ ਕੇ ਤਾਂ ਜਾਣਾ ਕਿਤੇ ਨਹੀਂ ਠੀਕ ਆ ਜੀ ਆ ਜੋ ਲਓ ਦੱਸੋ ਤੁਹਾਡੇ ਕੋ ਕੀ ਕੀ ਆ ਬਾਈ ਆ ਬੁੱਲੇ ਆ ਬੁੱਲੇ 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 ਇਹ ਬੁੱਲੇ ਆ ਇਹ ਮਾਰੋ ਫੁੱਲ ਜੀ ਆ ਤੁਹਾਡਾ ਉਹ ਤੇਰੀ ਮੇਰੇ ਹੀ ਪੈਰਾਂ 'ਚ ਮਾਰਤੇ ਹਾਂ ਬਾਂਦਰੋ ਓਏ ਇਹ ਜਦੋਂ ਮਹਿੰਦੀ ਆਈ ਨਾ ਉਹ ਮਰਾ ਬੰਦ ਉਹਨਾਂ ਦੇ ਪੈਰਾਂ ਉਹਨਾਂ ਦੇ ਪੈਰਾਂ 'ਚ ਮਾਰਿਓ ਹੋਰ ਲਿਓ ਮੱਥੇ ਮਾਰ ਕੇ ਮੰਗਾਇਆ ਛੱਟ ਥੱਲੇ ਛੱਟ ਉਹਦੇ ਮਾਰ ਇਥੇ ਕਿਸੇ ਮੱਥੇ ਮਾਰ ਹਾ ਤਾਬੀ ਮੱਥੇ ਕੋ ਮੈਨੂੰ ਲੈ ਮੈਂ ਲੈਣਾ ਬਦਲ ਗਿਆ ਇਹਦੇ ਮਾਰ ਕੇ ਇੱਥੇ साल वहा काम हो गया शुरू है आहा। आहा, क्या बात रजेंट थोड़ा चंगा नी है बाकी स्वाद लो ਢੋਲ ਢੂਲ ਵੱਜਣਦਿਆਂ ਪੂਰੇ ਪਾਰਨਾ ਪਿੱਛੇ ਹੋਪਫੁਲੀ ਤੁਸੀਂ ਅੱਜ ਦੇ ਪੂਰੇ ਵਲੌਗ ਨੂੰ ਇੰਜੋਏ ਪੂਰਾ ਕੀਤਾ ਹੋਣਾ ਕਿਉਂਕਿ ਢੋਲ ਪੁਰਾਣਾ ਕਲਚਰ ਪੁਰਾਣਾ ਰਿਵਾਜ ਤੁਹਾਨੂੰ ਆਪਾਂ ਸਾਰਾ ਵਿਖਾਇਆ ਅੱਜ ਅਸਲ ਦੇ ਵਿੱਚ ਦੂਜੀ ਮਹਿੰਦੀ ਹੈ ਨਾ ਜਿਹੜੀ ਉਹ ਥੋੜੀ ਹੋ ਗਈ ਸੀ ਲੇਟ ਤਾਂ ਉਦੋਂ ਮੈਂ ਨਿਕਲ ਗਿਆ ਤਾਂ ਜਦੋਂ ਇਹ ਆਈ ਇਹ ਮਹਿੰਦੀ ਥੋੜੀ ਜਿਹੀ ਪੁਰਾਣੇ ਕਲਚਰ ਦੀ ਸੀ ਤਾਂ ਇਹ ਸਵਾਦ ਮਹਿੰਦੀ ਮੁੰਡੇ ਨੂੰ ਲੱਗੀ ਸੀ ਆਲਰੇਡੀ ਜਦੋਂ ਮੈਂ ਪਹੁੰਚਿਆ ਇਹ ਬੀਬੀਆਂ ਲਾਉਂਦੀਆਂ ਪਈਆਂ ਸੀ ਤਾਂ ਫਿਰ ਉਹ ਵਿੱਚ ਸਾਰੀਆਂ ਜਿਹੜੀਆਂ ਬੀਬੀਆਂ ਹੁੰਦੀਆਂ ਕੁਛ ਆਪੀਆਂ ਭੈਣਾ ਬੂ ਕਹਿੰਦੇ ਆ ਥੋੜੇ ਬੂ ਮੈਂ ਵਰ ਕੀ ਵੇ ਕੈਮਰਾ ਬੰਦ ਕਰ ਉਹ ਵਾਲਾ ਸਾਫ ਸੀ ਸੋ ਤਾਂ ਕਰਕੇ ਫਿਰ ਤੁਹਾਨੂੰ ਆ ਥੋੜਾ ਜਿਹਾ ਆਪਾਂ ਵਿਖਾਇਆ ਮੈਨੂੰ ਉਮੀਦ ਆ ਕਿ ਤੁਹਾਨੂੰ ਮਤਲਬ ਤੁਸੀਂ ਇੰਜੋਏ ਕੀਤਾ ਹੋਣਾ ਇਸ ਚੀਜ਼ ਨੂੰ ਇਸ ਭੰਗੜੇ ਨੂੰ ਇਸ ਜਿੱਦੇ ਨੂੰ ਇਹ ਸਾਡੇ ਜਿਹੜਾ ਚੱਲਦਾ ਨਾ ਇਸ ਪਾਸੇ ਇਹ ਥੋੜਾ ਜਿਹਾ ਕਹਲੋ ਵੀ ਚੱਲਦਾ ਵਾ ਜਟਕੀ ਸਟਾਈਲ ਦਾ ਢੋਲ ਤੇ ਝੁੰਮਰ ਸੋ ਇਹ ਚੱਲੀ ਆ ਸੋ ਤੁਸੀਂ ਉਮੀਦ ਕਰਦੇ ਆ ਇੰਜੋਏ ਕੀਤਾ ਹੋਣਾ ਸੋ ਅੱਜ ਦਾ ਵਲੌਗ ਕਰਦੇ ਆ ਆਪਾਂ ਇੱਥੇ ਹੀ ਖਤਮ ਮੰਜੇ ਬਿਸਤਰੇ ਹਲਵਾਈ ਡੋਲ ਝੁੰਮਰ ਸਾਰਾ ਕੁਝ ਵੇਖਿਆ ਹੈ ਸਵਾਦ ਆਇਆ ਹੁਣ ਤੇ ਸਵੇਰ ਦੇ ਨਵੇਂ ਵਲੌਗ ਦੇ ਵਿੱਚ ਦੁਬਾਰਾ ਮਿਲਦੇ ਆਂ ਸਵੇਰੇ ਜਾਣੀਆਂ ਬਰਾਤ ਮੁੰਡੇ ਦੀ ਸੋ ਮੁੰਡਾ ਤੁਹਾਨੂੰ ਸਵੇਰੇ ਲਾੜਾ ਬਣਿਆ ਹੋਣਾ ਜਿਹੜੇ ਕਹਿੰਦੇ ਸਾਰੇ ਵਿਚਾਰਾ ਲਾੜਾ ਸੋ ਇਹ ਆ ਸਵੇਰੇ ਲਾੜੇ ਨੂੰ ਰੂਪ ਚੜਿਆ ਹੋਣਾ ਸੋ ਮਿਲਦੇ ਆਂ ਸਵੇਰੇ ਲਾੜੇ ਦੇ ਰੂਪ ਨਾਲ ਸੋ ਦਿਓ ਇਜਾਜ਼ਤ ਅੱਲਾ ਹਾਫਿਜ਼